ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਣਾ ਪਿੰਡ ਆ ਧਰਮਾਬਾਦ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਜੋ ਕਿ ਘੋਨੇਵਾਲ ਦੇ ਔਰ ਮਾਛੀਵਾਲ ਦੇ ਬਿਲਕੁਲ ਲਾਗੇ ਆ। ਬਹੁਤ ਸੰਗਤ ਆਈ ਵੀਰ ਜੀ, ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮਾਇਆ ਬਾਹਰੋਂ ਆਈ, NRI ਵੀਰਾਂ ਭੇਜੀ ਜਾਂ ਕੋਈ ਵੀ ਰਸਤਾ ਹੋਰ ਬਹੁਤ ਆ ਰਹੀਆਂ ਨੇ। ਸਾਡੇ ਤੱਕ ਵੀ ਪਹੁੰਚ ਹੋਈ ਆ ਪਿੰਡ ਧਰਮਾਬਾਦ ਵੀ। ਸਾਰੀ ਸੰਗਤ ਨੇ ਬੜੀ ਸੇਵਾ ਕੀਤੀ ਆ। ਅਜੇ ਹੁਣੇ 5-7 ਮਿੰਟ ਪਹਿਲਾਂ ਇੱਥੋਂ ਮੁਕੇਰੀਆਂ ਤੋਂ ਟਰਾਲੀ ਆਈ ਸੀ। ਤੁਸੀਂ ਪਾਣੀ ਵੇਖ ਸਕਦੇ ਹੋ, ਅਸੀਂ ਪਾਣੀ 'ਚ ਹੀ ਖਲੋਤੇ ਹੁਣ ਵੀ। ਪਾਣੀ ਬਹੁਤ ਆ, ਬਾਕੀ ਪਾਣੀ ਲੱਥ ਗਿਆ ਹੈ ਹੁਣ, ਠੀਕ ਹੈ ਜੀ। ਤੇ 5-6 ਦਿਨ ਤੋਂ ਟਰਾਲੀਆਂ ਆ ਰਹੀਆਂ ਨੇ, ਸੰਗਤ ਬਹੁਤ ਸੇਵਾ ਕਰ ਰਹੀ ਆ। ਪਰ ਫਿਲਹਾਲ ਅਸੀਂ ਇਹ ਵੀਡੀਓ ਪਾਉਣ ਦਾ ਮਕਸਦ ਤੁਹਾਡਾ ਇਹ ਆ ਵੀ ਹੁਣ ਤੁਸੀਂ ਇਦਾਂ ਕਰੋ ਵੀ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਆ। ਜ਼ਿਆਦਾ ਤੋਂ ਜ਼ਿਆਦਾ ਜੇ ਤੁਸੀਂ ਆਉਣਾ ਵੀ ਆ ਤੇ ਚੌਕਰ ਡੰਗਰਾਂ ਵਾਸਤੇ, ਤੂੜੀ ਜਾਂ ਕੋਈ ਵੰਡ ਵਗੈਰਾ ਜਾਂ ਪਾਣੀ, ਅਚਾਰ, ਖਾਸ ਕਰਕੇ ਡੰਗਰਾਂ ਵਾਸਤੇ। ਸਾਡੇ ਕੋਲ ਸਾਰਾ ਸਮਾਨ ਆ, ਠੀਕ ਆ। ਪੀਣ ਵਾਸਤੇ ਪਾਣੀ ਦੀ ਜ਼ਰੂਰਤ ਆ, ਕਿਉਂਕਿ ਬੋਰਾਂ 'ਚੋਂ ਤੁਹਾਨੂੰ ਪਤਾ ਹੀ ਆ ਵੀ ਬੋਰ ਜਿਹੜੇ ਆ ਉਹ ਗੰਦਾ ਪਾਣੀ ਆ ਰਿਹਾ ਆ। ਤੇ ਬਾਕੀ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਆ। ਜੇ ਤੁਸੀਂ ਆਉਂਦੇ ਹੋ, ਕਿਸੇ ਵੀ ਭਰਾ ਨੇ ਆਉਣਾ ਆ ਕਿਤਿਓਂ ਵੀ ਦੂਰੋਂ, ਜਾਂ ਹਰਿਆਣੇ ਤੋਂ ਆ ਰਹੇ ਆ ਭਰਾ, ਜਾਂ ਬਰਨਾਲੇ ਤੋਂ ਆ ਰਹੇ ਆ, ਮੋਗੇ ਤੋਂ ਆ ਰਹੇ ਆ, ਤੁਸੀਂ ਜਦੋਂ ਵੀ ਜਾਣਾ ਆ ਅਗਲੇ ਦੇ ਘਰ ਪਹੁੰਚ ਕਰਕੇ ਸਮਾਨ ਦੇਣਾ ਆ, ਨਾ ਕਿ ਰੋਡ ਦੇ ਉੱਤੇ ਜਿਹੜੇ ਲੋਕ ਖਲੋਤੇ ਆ ਉਹ ਲੋਕ ਜਿਹੜੇ ਆ ਉਹ ਗੁੰਮਰਾਹ ਕਰ ਰਹੇ ਆ, ਸਾਡੇ ਘਰੇ ਪਾਣੀ ਆਇਆ ਜਾਂ ਸਾਡੇ ਪਿੰਡ ਆਇਆ। ਔਰ ਉਹ ਲੋਕਾਂ ਨੂੰ ਜਿਹੜੇ ਪੱਗਾਂ ਬੰਨ੍ਹ ਕੇ ਉੱਥੇ ਖਲੋਤੇ ਆ ਜਾਂ ਕੋਈ ਪਾਰਟੀ ਬਾਜੀ ਆ, ਉਹੋ ਜੇ ਕਦੀ ਕਿਸੇ ਭੁਲੇਖੇ 'ਚ ਨਾ ਪਾਓ। ਤੁਸੀਂ ਸਿਰਫ ਕੇ ਸਿਰਫ ਘਰ ਚ ਆਓ, ਪਿੰਡ ਚ ਆਓ, ਪਿੰਡ ਆਣ ਕੇ ਵੇਖੋ ਵੀ ਇਹ ਬੰਦੇ ਦੇ ਡੰਗਰ ਹੈਗੇ ਵੀ ਆ ਕਿ ਨਹੀਂ। ਇਹੋ ਜਿਹੇ ਬੰਦੇ ਨੇ ਜਿਨ੍ਹਾਂ ਦੇ ਕੋਲ ਡੰਗਰ ਵੀ ਨਹੀਂ, ਉਹਨਾਂ ਨੇ ਵੀ ਚੌਖਰ ਦੇ 10-10 ਬੋਰੇ, 15-15 ਬੋਰੇ ਬਾਅਦ ਵਿੱਚ ਵੇਚਣ ਵਾਸਤੇ, ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ। ਬਾਕੀ ਪੰਚਾਇਤ ਸਾਡੇ ਪਿੰਡ ਦੀ, ਭਰਾ ਆਪਾਂ ਖਲੋਤੇ ਆ, ਜਿਹੜੇ ਬੰਦੇ ਤੱਕ ਵੇਖੋ, ਜਿਹੜੇ ਬੰਦੇ ਨੂੰ ਜ਼ਰੂਰਤ ਆ, ਆਪਾਂ ਡੇਰੇ ਤੇ ਖਲੋਤੇ ਆ, ਸਾਨੂੰ ਜ਼ਰੂਰਤ ਆ, ਠੀਕ ਹੈ ਜੀ, ਜ਼ਰੂਰਤ ਆ। ਸਾਡੇ ਕੋਲ ਸਮਾਨ, ਮਤਲਬ ਇਹ ਨਹੀਂ ਵੀ ਅਸੀਂ ਕਹਿੰਦੇ ਕਿ ਆਇਆ ਨਹੀਂ ਹੈ, ਸਮਾਨ ਬਹੁਤ ਆ ਗਿਆ ਆ, ਪਰ ਪਹੁੰਚ ਸਾਡੇ ਤੱਕ ਘੱਟ ਹੁੰਦੀ ਆ। ਪਹੁੰਚ ਹੁੰਦੀ ਆ ਮੇਨ ਰੋਡ ਜਿਹੜਾ ਜਿੱਦਾਂ ਕਿ ਡੇਰਾ ਬਾਬਾ ਨਾਨਕ ਤੋਂ ਰਮਦਾਸ ਵੱਲ ਨੂੰ ਜਾ ਰਿਹਾ ਆ। ਸਾਡਾ ਪਿੰਡ ਧਰਮਾਬਾਦ ਆ, ਤੁਹਾਨੂੰ ਪਹਿਲਾਂ ਵੀ ਦੱਸਤਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਘੋਨੇਵਾਲ ਦੇ ਨਾਲ ਲੱਗਦਾ ਪਿੰਡ ਆ। ਸਾਡਾ ਪਿੰਡ ਹੱਦ ਆ ਗੁਰਦਾਸਪੁਰ ਦੀ। ਬਾਕੀ ਜਿਹੜਾ ਵੀ ਸਮਾਨ ਆ ਘਰ ਪਹੁੰਚ ਕੇ ਦੇਣਾ ਆ, ਨਾ ਕਿ ਰੋਡ ਤੇ ਖਲੋਤੇ ਲੋਕਾਂ ਨੂੰ ਦੇਣਾ ਆ। ਕਿਸੇ ਨੂੰ ਕੋਈ ਚੀਜ਼ ਦੀ ਜ਼ਰੂਰਤ ਨਹੀਂ ਆ, ਸਿਰਫ ਸਾਨੂੰ ਚਾਰੇ ਦੀ ਲੋੜ ਆ। ਤੇ ਬਾਕੀ ਤੁਹਾਡਾ ਧੰਨਵਾਦ ਹੈ ਜਿਹੜੇ ਵੀ ਸੰਗਤ ਆ ਰਹੀ ਆ। ਪਾਣੀ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਣਾ ਪਿੰਡ ਆ ਧਰਮਾਬਾਦ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਜੋ ਕਿ ਘੋਨੇਵਾਲ ਦੇ ਔਰ ਮਾਛੀਵਾਲ ਦੇ ਬਿਲਕੁਲ ਲਾਗੇ ਆ।
ਬਹੁਤ ਸੰਗਤ ਆਈ ਵੀਰ ਜੀ, ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮਾਇਆ ਬਾਹਰੋਂ ਆਈ, NRI ਵੀਰਾਂ ਭੇਜੀ ਜਾਂ ਕੋਈ ਵੀ ਰਸਦਾਂ ਹੋਰ ਬਹੁਤ ਆ ਰਹੀਆਂ ਨੇ। ਸਾਡੇ ਤੱਕ ਵੀ ਪਹੁੰਚ ਹੋਈ ਆ, ਪਿੰਡ ਧਰਮਾਬਾਦ ਵੀ ਸਾਰੀ ਸੰਗਤ ਨੇ ਬੜੀ ਸੇਵਾ ਕੀਤੀ ਆ। ਅਜੇ ਹੁਣੇ 5-7 ਮਿੰਟ ਪਹਿਲਾਂ ਇੱਥੋਂ ਮੁਕੇਰੀਆਂ ਤੋਂ ਟਰਾਲੀ ਆਈ ਸੀ। ਤੁਸੀਂ ਪਾਣੀ ਵੇਖ ਸਕਦੇ ਹੋ, ਅਸੀਂ ਪਾਣੀ 'ਚ ਹੀ ਖਲੋਤੇ ਹੁਣ ਵੀ। ਪਾਣੀ ਬਹੁਤ ਆ, ਬਾਕੀ ਪਾਣੀ ਲੱਥ ਗਿਆ ਹੈ ਹੁਣ, ਠੀਕ ਹੈ ਜੀ। ਤੇ 5-6 ਦਿਨ ਤੋਂ ਟਰਾਲੀਆਂ ਆ ਰਹੀਆਂ ਨੇ, ਸੰਗਤ ਬਹੁਤ ਸੇਵਾ ਕਰ ਰਹੀ ਆ। ਪਰ ਫਿਲਹਾਲ ਅਸੀਂ ਇਹ ਵੀਡੀਓ ਪਾਉਣ ਦਾ ਮਕਸਦ ਸਾਡਾ ਇਹ ਆ ਵੀ ਹੁਣ ਤੁਸੀਂ ਇਦਾਂ ਕਰੋ ਵੀ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਆ। ਜ਼ਿਆਦਾ ਤੋਂ ਜ਼ਿਆਦਾ ਜੇ ਤੁਸੀਂ ਆਉਣਾ ਵੀ ਆ ਤੇ ਚੌਕਰ ਡੰਗਰਾਂ ਵਾਸਤੇ, ਤੂੜੀ ਜਾਂ ਕੋਈ ਵੰਡ ਵਗੈਰਾ ਜਾਂ ਪਾਣੀ, ਅਚਾਰ, ਖਾਸ ਕਰਕੇ ਡੰਗਰਾਂ ਵਾਸਤੇ ਸਾਡੇ ਕੋਲ ਸਾਰਾ ਸਮਾਨ ਆ, ਠੀਕ ਆ। ਪੀਣ ਵਾਸਤੇ ਪਾਣੀ ਦੀ ਜ਼ਰੂਰਤ ਆ, ਕਿਉਂਕਿ ਬੋਰਾਂ 'ਚੋਂ ਤੁਹਾਨੂੰ ਪਤਾ ਹੀ ਆ ਵੀ ਬੋਰ ਜਿਹੜੇ ਆ ਉਹ ਗੰਦਾ ਪਾਣੀ ਆ ਰਿਹਾ ਆ। ਤੇ ਬਾਕੀ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਆ। ਜੇ ਤੁਸੀਂ ਆਉਂਦੇ ਹੋ, ਕਿਸੇ ਵੀ ਭਰਾ ਨੇ ਆਉਣਾ ਆ ਕਿਤਿਓਂ ਵੀ ਦੂਰੋਂ, ਜਾਂ ਹਰਿਆਣੇ ਤੋਂ ਆ ਰਹੇ ਆ ਭਰਾ, ਜਾਂ ਬਰਨਾਲੇ ਤੋਂ ਆ ਰਹੇ ਆ, ਮੋਗੇ ਤੋਂ ਆ ਰਹੇ ਆ, ਤੁਸੀਂ ਜਦੋਂ ਵੀ ਜਾਣਾ ਆ ਅਗਲੇ ਦੇ ਘਰ ਪਹੁੰਚ ਕਰਕੇ ਸਮਾਨ ਦੇਣਾ ਆ, ਨਾ ਕਿ ਰੋਡ ਦੇ ਉੱਤੇ ਜਿਹੜੇ ਲੋਕ ਖਲੋਤੇ ਆ ਉਹ ਲੋਕ ਜਿਹੜੇ ਆ ਉਹ ਗੁੰਮਰਾਹ ਕਰ ਰਹੇ ਆ, ਸਾਡੇ ਘਰੇ ਪਾਣੀ ਆਇਆ ਜਾਂ ਸਾਡੇ ਪਿੰਡ ਆਇਆ। ਔਰ ਉਹ ਲੋਕਾਂ ਨੂੰ ਜਿਹੜੇ ਪੱਗਾਂ ਬੰਨ੍ਹ ਕੇ ਉੱਥੇ ਖਲੋਤੇ ਆ ਜਾਂ ਕੋਈ ਪਾਰਟੀ ਬਾਜੀ ਆ, ਉਹੋ ਜਿਹੇ ਕਦੀ ਕਿਸੇ ਭੁਲੇਖੇ 'ਚ ਨਾ ਪਾਓ। ਤੁਸੀਂ ਸਿਰਫ ਕੇ ਸਿਰਫ ਘਰ 'ਚ ਆਓ, ਪਿੰਡ 'ਚ ਆਓ, ਪਿੰਡ ਆਣ ਕੇ ਵੇਖੋ ਵੀ ਇਹ ਬੰਦੇ ਦੇ ਡੰਗਰ ਹੈਗੇ ਵੀ ਆ ਕਿ ਨਹੀਂ। ਇਹੋ ਜਿਹੇ ਬੰਦੇ ਨੇ ਜਿਨ੍ਹਾਂ ਦੇ ਕੋਲ ਡੰਗਰ ਵੀ ਨਹੀਂ, ਉਹਨਾਂ ਨੇ ਵੀ ਚੌਖਰ ਦੇ 10-10 ਬੋਰੇ, 15-15 ਬੋਰੇ ਬਾਅਦ ਵਿੱਚ ਵੇਚਣ ਵਾਸਤੇ, ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ। ਬਾਕੀ ਪੰਚਾਇਤ ਸਾਡੇ ਪਿੰਡ ਦੀ, ਭਰਾ ਆਪਾਂ ਖਲੋਤੇ ਆ, ਜਿਹੜੇ ਬੰਦੇ ਤੱਕ ਵੇਖੋ, ਜਿਹੜੇ ਬੰਦੇ ਨੂੰ ਜ਼ਰੂਰਤ ਆ, ਆਪਾਂ ਡੇਰੇ ਤੇ ਖਲੋਤੇ ਆ, ਸਾਨੂੰ ਜ਼ਰੂਰਤ ਆ, ਠੀਕ ਹੈ ਜੀ, ਜ਼ਰੂਰਤ ਆ। ਸਾਡੇ ਕੋਲ ਸਮਾਨ, ਮਤਲਬ ਇਹ ਨਹੀਂ ਵੀ ਅਸੀਂ ਕਹਿੰਦੇ ਕਿ ਆਇਆ ਨਹੀਂ ਹੈ, ਸਮਾਨ ਬਹੁਤ ਆ ਗਿਆ ਆ, ਪਰ ਪਹੁੰਚ ਸਾਡੇ ਤੱਕ ਘੱਟ ਹੁੰਦੀ ਆ। ਪਹੁੰਚ ਹੁੰਦੀ ਆ ਮੇਨ ਰੋਡ ਜਿਹੜਾ ਜਿੱਦਾਂ ਕਿ ਡੇਰਾ ਬਾਬਾ ਨਾਨਕ ਤੋਂ ਰਮਦਾਸ ਵੱਲ ਨੂੰ ਜਾ ਰਿਹਾ ਆ। ਸਾਡਾ ਪਿੰਡ ਧਰਮਾਬਾਦ ਆ, ਤੁਹਾਨੂੰ ਪਹਿਲਾਂ ਵੀ ਦੱਸਤਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਘੋਨੇਵਾਲ ਦੇ ਨਾਲ ਲੱਗਦਾ ਪਿੰਡ ਆ। ਸਾਡਾ ਪਿੰਡ ਹੱਦ ਆ ਗੁਰਦਾਸਪੁਰ ਦੀ। ਬਾਕੀ ਜਿਹੜਾ ਵੀ ਸਮਾਨ ਆ ਘਰ ਪਹੁੰਚ ਕੇ ਦੇਣਾ ਆ, ਨਾ ਕਿ ਰੋਡ ਤੇ ਖਲੋਤੇ ਲੋਕਾਂ ਨੂੰ ਦੇਣਾ ਆ। ਕਿਸੇ ਨੂੰ ਕੋਈ ਚੀਜ਼ ਦੀ ਜ਼ਰੂਰਤ ਨਹੀਂ ਆ, ਸਿਰਫ ਸਾਨੂੰ ਚਾਰੇ ਦੀ ਲੋੜ ਆ। ਤੇ ਬਾਕੀ ਤੁਹਾਡਾ ਧੰਨਵਾਦ ਹੈ ਜਿਹੜੇ ਵੀ ਸੰਗਤ ਆ ਰਹੀ ਆ। ਪਾਣੀ ਤੁਸੀਂ